ਕਿੰਨੇ ਕੁ ਰਿਸ਼ਤੇ ਕਰਵਾਤੇ?
ਚਾਰ ਪੰਜ ਸੌ ਰਿਸ਼ਤਾ ਕਰਾਤਾ ਜੀ।
ਚਾਰ ਕਿੱਲਿਆਂ ਵਾਲਾ ਦਾਜ ਕਿੰਨਾ ਕੁ ਮੰਗੂਗਾ?
ਦਾਜ ਤਾਂ ਬਾਈ ਕੀ ਮੰਗਣਾ, ਉਹਨਾਂ ਨੂੰ ਕੁੜੀ ਮਿਲ ਜੇ ਨਹੀਂ ਬਹੁਤ ਹੈ ਜੀ। ਅੱਜ ਦੇ ਟਾਈਮ ਦੇ ਵਿੱਚ ਰਿਸ਼ਤੇ ਨਹੀਂ ਹੋ ਰਹੇ ਕਿਉਂਕਿ ਬੱਚੇ ਬਹੁਤ ਜ਼ਿਆਦਾ ਬਾਹਰ ਚਲੇ ਗਏ ਹੈ।
ਹਾਂਜੀ ਬਾਈ, ਅੱਜ ਆਇਆ ਇੱਕ ਬਹੁਤ ਖਾਸ ਥਾਂ ਤੇ, ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਤੱਕ ਜਰੂਰ ਭੇਜ ਦਿਓ ਜਿਨ੍ਹਾਂ ਦੀ ਉਮਰ ਤਾਂ ਹੋ ਗਈ, ਵਿਆਹ ਨਹੀਂ ਹੋ ਰਿਹਾ। ਯਾਨੀ ਕਿ ਸਿੱਧੇ ਸ਼ਬਦਾਂ 'ਚ ਜਿਨ੍ਹਾਂ ਦਾ ਵਿਆਹ ਵਾਲਾ ਕੰਮ ਅੜਿਆ ਪਿਆ, ਬਰੋਬਰ ਦਾ ਰਿਸ਼ਤਾ ਨਹੀਂ ਲੱਭ ਰਿਹਾ, ਅੱਜ ਉਹਨਾਂ ਦੇ ਰਿਸ਼ਤੇ ਕਰਾਉਣ ਆਇਆ। ਤੇ ਬਰਨਾਲੇ ਬਾਬਾ ਕਾਲਾ ਮਹਿਰ ਸਟੇਡੀਅਮ ਆ ਨੇੜੇ ਆ ਸੜਕ ਜਾ ਰਹੀ ਆ ਤੇ ਇੱਥੇ ਦਫ਼ਤਰ ਆ ਰਿਸ਼ਤੇ ਹੀ ਰਿਸ਼ਤੇ, ਮਾਲਵਾ ਮੈਰਿਜ ਬਿਊਰੋ ਬਰਨਾਲਾ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੰਦਰ ਬੈਠੇ ਨੇ ਬਾਈ ਉਰੀ ਜੀ, ਕਰ ਲਈਏ ਗੱਲ ਜੀ?
ਹਾਂ, ਬੈਠੇ ਆ ਜੀ, ਅੰਦਰ ਹੀ ਬੈਠੇ ਆ। ਹਾਂ, ਕਰ ਲਓ ਜੀ ਗੱਲ।
ਆਪਾਂ ਵੀ ਰਿਸ਼ਤੇ ਰੁਸ਼ਤੇ ਦੇ ਲੱਭ ਜਾਏ ਕਿਵੇਂ ਜੀ?
ਹਾਂ ਜੀ, ਇਹਨਾਂ ਨੂੰ ਉਡੀਕਦੇ ਸੀਗੇ ਜੀ ਅਸੀਂ।
ਅੱਛਾ ਅੱਛਾ ਜੀ, ਆ ਜਾਓ ਆ ਜਾਓ ਬਾਈ, ਦਫ਼ਤਰ ਮੂਹਰੇ ਮੇਲਾ ਲੱਗਿਆ ਗਾ, ਅੰਦਰ ਬਾਈ ਉਹਨਾਂ ਨਾਲ ਗੱਲਾਂ ਬਾਤਾਂ ਕਰਵਾਉਣੇ ਆ।
ਹਾਂਜੀ ਹਾਂਜੀ।
ਸਾਰੇ ਤਰ੍ਹਾਂ ਦੇ ਰਿਸ਼ਤੇ, ਚਾਹੇ ਕੋਈ ਬਾਹਰਲਾ, ਚਾਹੇ ਸਰਕਾਰੀ ਨੌਕਰੀ ਵਾਲਾ, ਚਾਹੇ ਗਰੀਬ ਘਰ ਦਾ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਠੀਕ ਹੋ?
ਹਾਂਜੀ ਸਰ, ਬਹੁਤ ਵਧੀਆ ਲੱਕੀ
ਤੇ ਕਿਵੇਂ ਚੱਲ ਰਿਹਾ ਰਿਸ਼ਤਿਆਂ ਦਾ ਕੰਮ?
ਕੰਮ ਬਹੁਤ ਵਧੀਆ ਚੱਲ ਰਿਹਾ ਵੀਰੇ, ਕਰਾ ਦਿੰਦੇ ਆ ਜੀ।
ਕਰਾ ਦਾਂ ਹਫ਼ਤੇ 'ਚ ਦੋ ਤਿੰਨ ਰਿਸ਼ਤੇ? ਪਹਿਲੀ ਗੱਲ ਤਾਂ ਬਾਈ ਇਹ ਵੱਡਾ ਪੁੰਨ ਵਾਲਾ ਕੰਮ ਹੈਗਾ ਹੈ, ਕਿਉਂਕਿ ਪਹਿਲਾਂ ਪੁਰਾਣੀਆਂ ਗੱਲਾਂ ਹੁੰਦੀਆਂ ਸੀ, ਵਿਚੋਲਾ ਵਿਆਹ ਤੋਂ ਬਾਅਦ ਤੈਨੂੰ ਇਹੋ ਜਿਹੀਆਂ ਗੱਲਾਂ ਹਨਾ, ਉਹ ਗਈਆਂ ਗਈਆਂ ਹੁਣ, ਕਿਉਂਕਿ ਲੋਕਾਂ ਲਵੇ ਟਾਈਮ ਨਹੀਂ, ਇਹ ਕੰਮ ਨਹੀਂ ਕਰ ਰਹੇ ਹਨਾ।
ਸਭ ਤੋਂ ਵੱਡਾ ਜੀ। ਹਾਂਜੀ ਹਾਂਜੀ ਹਾਂਜੀ, ਗਈਆਂ ਜੀ ਗਈ, ਸਹੀ ਹੈ ਜੀ।
ਪਹਿਲਾਂ ਪਿੰਡਾਂ 'ਚ ਆਮ ਹੋਈ ਜਾਂਦਾ ਸੀ। ਤੇ ਕਿਹੜੇ ਕਿਹੜੇ ਰਿਸ਼ਤੇ ਕਰਵਾ ਦੋਗੇ?
ਰਿਸ਼ਤੇ ਆਪਾਂ ਸਾਰੇ ਤਰ੍ਹਾਂ ਦੇ ਬਾਈ ਜੀ ਕਰਾਉਣੇ ਆ ਲੋਕਲ।
ਜਿਵੇਂ ਕੁੜੀ ਕੋਈ ਸਰਕਾਰੀ ਨੌਕਰੀ ਤੇ ਉਹਨੂੰ ਬਰੋਬਰ ਦਾ ਸਰਕਾਰੀ ਨੌਕਰੀ ਵਾਲਾ ਮੁੰਡਾ ਲੱਭ ਦੋਗੇ, ਜਾਂ ਜਿਵੇਂ ਕੁੜੀਆਂ ਬਾਹਰੇ ਗਈਆਂ ਹੋਈਆਂ ਨੇ?
ਹਾਂਜੀ ਹਾਂਜੀ, ਲੱਭ ਕੇ ਦੇਵਾਂਗੇ ਜੀ। ਹਾਂਜੀ
ਤੁਸੀਂ ਟੀਮ ਵਰਕ ਕੰਮ ਕਰਦੇ ਹੋ ਹਨਾ ਬਾਈ, ਕਿਵੇਂ ਜੇ ਲੱਗਦਾ ਫਿਰ ਕੋਈ ਵਿੱਚ ਕਈ ਵਾਰ ਨਾ ਓਲਾ ਜਿਹਾ ਰੱਖ ਜਾਂਦੇ ਬੰਦੇ, ਉਹ ਚੀਜ਼ਾਂ ਤਾਂ ਨਹੀਂ ਰੱਖਦੇ
ਹਾਂਜੀ ਬਾਈ ਜੀ। ਨਹੀਂ, ਅਸੀਂ ਨਹੀਂ ਰੱਖਦੇ ਬਾਈ ਜੀ, ਅਸੀਂ ਡਾਇਰੈਕਟ ਪਿੰਡ ਦਾ ਮੰਨ ਲਓ ਨਾਂ ਸਹੀ ਦੱਸਾਂਗੇ, ਐਡਰੈਸ ਸਹੀ ਦੇਵਾਂਗੇ।
ਵੀ ਅਗਲਾ ਪਤਾ ਕਰ ਸਕਦਾ ਪਹਿਲਾਂ ਜਿੱਥੋਂ ਮਰਜ਼ੀ ਜਾ ਕੇ, ਜ਼ਮੀਨ ਜਾਇਦਾਦ ਜਿੰਨੀ ਕਹਿਤੀ ਉਨੀ ਹੋਊਗੀ।
ਹਾਂਜੀ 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 ਹਾਂਜੀ
ਫਿਰ ਤੁਸੀਂ ਪਹਿਲਾਂ ਆਪ ਵੀ ਪਤਾ ਕਰਦੇ ਹੋ ਮੁੰਡੇ ਬਾਰੇ?
ਹਾਂਜੀ ਹਾਂ, ਆਪ ਪਹਿਲਾਂ ਕਰਦੇ ਜੀ, ਪਿੰਡ 'ਚ ਜਾਂਦੇ ਹਾਂ, ਘਰ-ਬਾਰ ਦੇਖਦੇ ਹਾਂ, ਉਹਨਾਂ ਬਾਰੇ ਪੁੱਛ ਪੜਤਾਲ ਕਰਦੇ ਹਾਂ ਜੀ, ਫੇਰ ਹੀ ਰਿਸ਼ਤਾ ਪੁੱਛਦੇ ਹਾਂ।
ਵੈਸੇ ਤਾਂ ਜਿਹੜੇ ਇਹ ਕੰਮ ਕਰਦੇ ਨੇ ਉਹਨਾਂ ਨੂੰ ਸਾਰੇ ਪਿੰਡ ਦਾ ਪਤਾ ਲੱਗ ਹੀ ਜਾਂਦਾ, ਜਿਵੇਂ ਮੱਝਾਂ ਦਾ ਨਹੀਂ ਵਪਾਰੀਆਂ ਨੂੰ ਪਤਾ ਹੁੰਦਾ ਹੁੰਦਾ ਨਾ, ਐਦਾਂ ਪਤਾ ਲੱਗ ਜਾਂਦਾ ਵੀ ਫਲਾਨਿਆਂ ਦਾ ਮੁੰਡਾ ਜੀ, ਇੰਨੀ ਜ਼ਮੀਨ ਆ, ਇੰਨੀ ਜਾਇਦਾਦ ਆ, ਲੋਕ ਹੀ ਦੱਸ ਦਿੰਦੇ ਨਾ।
ਹਾਂਜੀ ਹਾਂ ਹਾਂ ਹਾਂ, ਸਹੀ ਹੈ ਬਾਈ, ਸਹੀ ਹੈ, ਸਹੀ। ਹਾਂਜੀ ਹਾਂਜੀ
ਜਿਵੇਂ ਬਾਈ ਕੋਈ ਆਮ ਹੁੰਦੇ ਹਨਾ, ਆਪਾਂ ਵੇਖਦੇ ਹਾਂ ਵੀ ਚਾਰ ਪੰਜ ਕਿੱਲਿਆਂ ਨੂੰ ਮੁੰਡਿਆਂ ਨੂੰ ਰਿਸ਼ਤੇ ਹੁਣੋਂ ਹਟ ਗਏ, ਮਸਾਂ ਲੱਭਦਾ ਹੈਗਾ, ਫਿਰ ਕਰਵਾ ਦਿੰਦੇ ਕੋਈ ਐਦਾਂ?
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਕਰਵਾ ਦਿਆਂਗੇ ਜੀ ਆਪਾਂ।
ਅੱਛਾ, ਕੋਈ ਗਰੀਬ ਘਰ ਦੀ ਕੁੜੀ ਦਾ ਕਰਵਾ ਦੋਗੇ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੇ ਫਿਰ ਉਹਨਾਂ ਵਾਸਤੇ ਕੋਈ ਆਫਰ ਹੈਗੀ ਜਿਹੜੇ ਗਰੀਬ ਘਰ ਦਾ ਰਿਸ਼ਤਾ?
ਆਫਰ ਆਪਾਂ ਬਈ, ਆਫਰ ਤਾਂ ਚਲੋ ਸਮਾਨ ਵਾਸਤੇ ਹੁੰਦੀ ਆ, ਧੀਆਂ ਪੁੱਤਾਂ ਵਾਸਤੇ ਤਾਂ ਇੱਕ ਕੰਨਿਆਦਾਨ ਹੈ।
ਹਾਂਜੀ
ਜਿਹੜਾ ਵੀ ਕੋਈ ਪਰਿਵਾਰ ਆਪਣੇ ਕੋਲ ਗਰੀਬ ਜ਼ਿਮੀਂਦਾਰ ਪਰਿਵਾਰ ਚੱਲ ਕੇ ਆਉਂਦਾ ਹੈ, ਇੱਕ ਕਿੱਲੇ ਤੋਂ ਲੈ ਕੇ ਚਾਰ ਕਿੱਲਿਆਂ ਤੱਕ ਰਿਸ਼ਤਾ ਉਹਨਾਂ ਨੇ ਕਰਨਾ ਹੋਵੇ ਤਾਂ ਅਸੀਂ ਆਪਦੇ ਵੱਲੋਂ ਇਹੀ ਆਫਰ ਦਿੰਦੇ ਹਾਂ ਵੀ ਸਾਡੇ ਵੱਲੋਂ ਕੰਨਿਆਦਾਨ ਦਿੱਤਾ ਜਾਊਗਾ, ਇੱਕ ਬੈੱਡ ਤੇ ਇੱਕ ਅਲਮਾਰੀ।
ਹਾਂਜੀ। ਹੂੰ ਚਾਰ ਕਿੱਲਿਆਂ ਵਾਲਾ ਦਾਜ ਕਿੰਨਾ ਕੁ ਮੰਗੂਗਾ?
ਦਾਜ ਤਾਂ ਬਾਈ ਕੀ ਮੰਗਣਾ, ਉਹਨਾਂ ਨੂੰ ਕੁੜੀ ਮਿਲ ਜੇ ਨਹੀਂ ਬਹੁਤ ਹੈ ਜੀ। ਅੱਜ ਦੇ ਟਾਈਮ ਦੇ ਵਿੱਚ ਰਿਸ਼ਤੇ ਨਹੀਂ ਹੋ ਰਹੇ ਕਿਉਂਕਿ ਬੱਚੇ ਬਹੁਤ ਜ਼ਿਆਦਾ ਬਾਹਰ ਚਲੇ ਗਏ ਆ ਜੀ, ਰੇਸ਼ੋ ਬਹੁਤ ਜ਼ਿਆਦਾ ਘੱਟ ਹੈ ਕੁੜੀਆਂ ਦੀ,
ਹਾਂਜੀ। ਅੱਛਾ ਅੱਛਾ, ਯਾਨੀ ਕਿ ਕੰਮ ਯਾਨੀ ਕਿ ਹੁਣ ਘਟ ਗਿਆ, ਚਾਰ ਕਿੱਲਿਆਂ ਨੂੰ ਰਿਸ਼ਤਾ ਮਸਾਂ ਹੁੰਦਾ ਗਾ,
ਮਸਾਂ ਹੁੰਦਾ ਜੀ। ਚਲੋ ਅਸੀਂ ਤਾਂ ਕਹਿੰਦੇ ਵੀ ਜਿਹੜਾ ਧੀ ਵਾਲਾ ਆਪਦੇ ਘਰੋਂ ਖਰਚਾ ਨਹੀਂ ਕਰ ਸਕਦਾ, ਅਸੀਂ ਉਹਨਾਂ ਨੂੰ ਇਸ ਤਰ੍ਹਾਂ ਦੀ ਇੱਕ ਮਦਦ ਦੇ ਕੇ ਆਪਦਾ ਪੁੰਨ ਦਾ ਕੰਮ ਕਰ ਸਕਦੇ ਜੀ।
ਕੁੜੀਆਂ ਲੱਭ ਨਹੀਂ ਰਹੀਆਂ ਬਾਈ, ਬਿਲਕੁਲ ਸਹੀ ਗੱਲ ਆ ਇਹ ਹਨਾ।
ਹਾਂਜੀ ਹਾਂਜੀ ਹਾਂ,
ਤੇ ਜਿਵੇਂ ਬਾਹਰਲੇ ਹੁੰਦੇ ਫਿਰ ਬਾਹਰਲੇ ਵੀ ਰਿਸ਼ਤੇ ਕਰਵਾ ਦਿੰਦੇ ਹੋਗੇ, ਸਾਰਾ ਕੁਝ ਪਤਾ ਪੁਤਾ ਕਰਕੇ ਨਾ।
ਹਾਂਜੀ ਬਾਹਰਲੇ ਵੀ ਕਰਾਉਂਦੇ ਆ ਜੀ।
ਤੇ ਸਭ ਤੋਂ ਪਹਿਲਾਂ ਫਿਰ ਤੁਸੀਂ ਫੋਟੋ ਵਗੈਰਾ ਦਿਖਾਉਣੇ ਹੋ ਜਾਂ ਉਹੀ ਅਗਲੇ ਨੂੰ ਫੇਸ ਟੂ ਫੇਸ ਉਹਦੀ ਮਿਲਾਉਣੇ ਹੋ ਦੇਖਣ ਫਿਰ?
ਨਹੀਂ ਨਹੀਂ, ਫੋਟੋ ਬਾਇਓਡਾਟਾ ਮੰਗਾਇਆ ਜਾਂਦਾ ਮੋਬਾਈਲ ਰਾਹੀਂ ਜੀ, ਲੜਕੀ ਪਰਿਵਾਰ ਨੂੰ ਲੜਕੇ ਦਾ ਤੇ ਲੜਕੇ ਪਰਿਵਾਰ ਨੂੰ ਲੜਕੀ ਦਾ ਬਾਇਓਡਾਟਾ ਪਹਿਲਾਂ ਭੇਜਦੇ ਜੀ ਆਪਾਂ।
ਹਾਂਜੀ। ਅੱਛਾ, ਵੀ ਆਪਦਾ ਪਤਾ ਕਰ ਲਓ ਬਈ, ਪਸੰਦ ਕਰ ਲਓ ਹਨਾ।
ਸਿਲੈਕਸ਼ਨ ਹੋਣ। ਹਾਂਜੀ ਹਾਂਜੀ ਹਾਂ।
ਤੇ ਫੀਸ ਵਗੈਰਾ ਫਿਰ ਬਈ
ਫੀਸ ਬਾਈ ਜਿਹੋ ਜਿਹਾ ਕੋਈ ਪਰਿਵਾਰ ਹੁੰਦਾ, ਉਹ ਜਿਹੇ ਹਿਸਾਬ ਨਾਲ ਆਪਾਂ ਗੱਲਬਾਤ ਕਰ ਲੈ।
ਉਹ ਬਾਅਦ ਚ ਕਰ ਦਿਓਗੇ।
ਹਾਂਜੀ ਹਾਂਜੀ ਹਾਂਜੀ।
ਸੋ ਕਿਸੇ ਨੇ ਵੀ ਬਾਈ ਕੋਈ ਵੀ ਰਿਸ਼ਤੇ ਦੀ ਭਾਲ ਚ ਹੋਵੇ, ਚਾਹੇ ਕੋਈ ਸਰਕਾਰੀ ਨੌਕਰੀ ਵਾਲਾ, ਚਾਹੇ ਕੋਈ ਬਾਹਰਲਾ ਰਿਸ਼ਤਾ ਹੈਗਾ, ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਤੇ ਇੱਧਰ ਵੀ ਬਾਈ ਉਰੀ ਬੈਠੇ ਨੇ, ਇਹਨਾਂ ਨੂੰ ਪੁੱਛਦੇ ਆ ਵੀ ਕਿਵੇਂ ਆਏ ਨੇ ਬਾਈ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਆਏ ਹੋ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਮੈਂ ਆਪਣੀ ਬੇਟੀ ਦਾ ਰਿਸ਼ਤਾ ਕਰਵਾਇਆ ਸੀ ਇਹਨਾਂ ਰਾਹੀਂ ਅਤੇ ਇੱਕ ਇਹਨਾਂ ਰਾਹੀਂ ਪੂਰਾ ਫਸਟ ਕਲਾਸ ਟੋਪ ਦਾ ਜੀ।
ਅੱਛਾ, ਇਹਨਾਂ ਰਾਹੀਂ ਬਾਈ ਉਹਨਾਂ ਰਾਹੀਂ ਕੀਤਾ, ਕਿਵੇਂ ਰਿਹਾ ਬਾਈ?
ਅੱਜ ਅੱਜ ਬੇਟੀ ਬਾਹਰ ਬੈਠੀ ਹੈ ਜੀ।
ਅੱਛਾ ਅੱਛਾ, ਤਾਈਓ ਬੈਠੇ ਆਣਾ ਬਾਈ।
ਹਾਂ ਹਾਂਜੀ।
ਅੱਛਾ ਅੱਛਾ, ਜਿਵੇਂ ਜਿਹੜੀ ਕੁਛ ਇਹਨਾਂ ਨੇ ਆਖਿਆ ਸੀ ਉਹੀ ਚੀਜ਼ ਹੋਈ?
ਜੋ ਇਹਨਾਂ ਨੇ ਦਿਖਾਇਆ, ਜੋ ਮੈਨੂੰ ਕਿਹਾ, ਭੋਰਾ ਭੋਰਾ ਗੱਲ ਪੂਰੀ ਐ ਸਿਰੇ ਦੀ ਨਿਕਲੀ ਹੈ ਜੀ। ਹਾਂਜੀ ਹਾਂ।
ਅੱਛਾ, ਚਲੋ ਵਧੀਆ ਗੱਲ ਆ ਬਾਈ। ਆਪਣਾ ਕਿਹੜਾ ਪਿੰਡ ਆ ਜੀ?
ਸੰਘੇੜਾ ਜੀ।
ਸੰਘੇੜਾ। ਆਪਾਂ ਫਿਰ ਕਿਵੇਂ ਜੀ?
ਆਪਾਂ ਵੀ ਟੀਮ ਵਰਕਰ ਹੀ ਹਾਂ ਜੀ ਇੱਥੇ।
ਅੱਛਾ, ਟੀਮ ਵਰਕ ਕੰਮ ਕਰਦੇ ਹੋਗੇ।
ਹਾਂਜੀ।
ਮੇਨ ਗੱਲ ਬਾਈ, ਬਾਈ ਉਹਨਾਂ ਨੇ ਕੋਈ ਵਰਕਰ ਨਹੀਂ ਰੱਖੇ ਹੋਏ ਹਨਾ, ਵੀ ਚਲੋ ਜਾਣੀ ਕਿ ਆਪਾਂ ਕਹਿ ਦਈਏ ਵੀ ਸਿੱਧਾ ਨੌਕਰਾਂ ਦੇ ਕੰਮ ਨਹੀਂ ਛੱਡਿਆ ਹੋਇਆ, ਆਪ ਹੀ ਕੰਮ ਕਰਦੇ ਆ, ਆਪ ਹੀ ਰਿਸ਼ਤੇ ਦਿਖਾਉਂਦੇ ਆ। ਆਪਣਾ ਕਿਹੜਾ ਪਿੰਡ ਆ ਜੀ?
ਹਾਂਜੀ ਹਾਂ, ਹਾਂਜੀ, ਪਿੱਥੋਂ ਪਿੰਡ ਹੈ ਜੀ ਆਪਣਾ ਜੀ।
ਅੱਛਾ, ਆਪਾਂ ਵੀ ਜਾਣੀ ਕਿ ਅੱਡੋ ਅੱਡ ਜ਼ਿਲ੍ਹਿਆਂ ਦੇ ਇਕੱਠੇ ਹੋਏ ਆ ਜੀ, ਜ਼ਿਲ੍ਹਿਆਂ ਨਾਲ ਜ਼ਿਲ੍ਹੇ ਮਿਲਾ ਦਿੰਦੇ ਹੋ ਫਿਰ।
ਹਾਂਜੀ ਹਾਂਜੀ ਹਾਂ, ਜ਼ਿਲ੍ਹੇ ਅੱਡੋ ਅੱਡ ਜ਼ਿਲ੍ਹੇ ਇਕੱਠੇ ਹੋਏ ਜੀ ਸਾਰੇ। ਹਾਂ, ਜ਼ਿਲ੍ਹਾ ਜ਼ਿਲ੍ਹੇ ਬਣਾਉਣੇ ਜੀ।
ਕਿੰਨੇ ਕੁ ਰਿਸ਼ਤੇ ਕਰਵਾਤੇ?
ਚਾਰ ਪੰਜ ਸੌ ਰਿਸ਼ਤਾ ਕਰਾਤਾ ਜੀ ਆਪਾਂ।
ਅੱਛਾ ਅੱਛਾ, ਚਲੋ ਵਧੀਆ ਗੱਲ ਆ ਜੀ।
ਹਾਂਜੀ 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 ਹਾਂ।
ਤੇ ਹੋਰ ਗੱਲਾਂ ਬਾਤਾਂ ਵੀ ਬਾਈ ਉਹਨਾਂ ਨਾਲ ਕਰਦੇ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸਕਰੀਨ ਤੇ ਨੰਬਰ ਚੱਲ ਰਿਹਾ, ਬਰਨਾਲੇ ਬਾਈ ਉਹਨਾਂ ਦਾ ਦਫ਼ਤਰ ਹੈਗਾ। ਕਿਸੇ ਨੇ ਵੀ ਕੋਈ ਰਿਸ਼ਤੇ ਦੀ ਭਾਲ ਹੈਗੀ ਤਾਂ ਜ਼ਰੂਰ ਸੰਪਰਕ ਕਰਿਓ। ਕੀ ਕਹਿਣਾ ਚਾਹੋਗੇ ਬਾਈ?
ਬਸ ਇਹੀ ਕਹਿਣਾ ਚਾਹਾਂਗੇ ਜੀ, ਜਿਹੜਾ ਕੋਈ ਆਪਦੇ ਪਰਿਵਾਰ ਦੇ ਤੌਰ ਤੇ ਅਸੀਂ ਰਿਸ਼ਤਾ ਜੋੜਦੇ ਹਾਂ, ਧੀ ਨੂੰ ਧੀ ਸਮਝਦੇ ਆ ਜੀ, ਪੁੱਤ ਨੂੰ ਪੁੱਤ ਸਮਝਦੇ ਆ।
ਹਾਂਜੀ।
ਸਾਡੇ ਵੱਲੋਂ ਜਿਹੜਾ ਰਿਸ਼ਤਾ ਦੱਸਿਆ ਜਾਊਗਾ, ਬਿਨਾਂ ਨਸ਼ੇ ਪੱਤੇ ਤੋਂ ਰਹਿਤ ਇੱਜ਼ਤ ਵਾਲੇ ਪਰਿਵਾਰ ਅਸੀਂ ਮਿਲਾਉਣ ਜਾਣਦੇ ਆ ਤੇ ਉਹ ਇਸ ਤਰ੍ਹਾਂ ਦੀ ਰਿਸ਼ਤੇ ਅਸੀਂ ਕਰਾਵਾਂਗੇ।
ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਬਾਈ ਸਾਰਾ ਕੁਝ ਬਾਈ ਉਹਨਾਂ ਨੇ ਦੱਸ ਹੀ ਦਿੱਤਾ, ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।